ਪੰਜਾਬ ਵਰਗੀ ਧਰਤੀ ਤੇ ਆਏ ਦਿਨ ਸਾਡੇ ਸਾਹਮਣੇ ਨੇ ਮੁਕਾਬਲਿਆਂ ਤੇ ਗੋਲੀਆਂ ਮਾਰੀਆਂ ਜਾ ਰਹੀਆਂ ਨੇ, ਬੁਲਡੋਜ਼ਰ ਚਲਾਏ ਜਾ ਰਹੇ ਨੇ, ਸਭ ਕੁਝ ਸਾਡੇ ਸਾਹਮਣੇ ਦਿਖਾਈ ਦੇ ਰਿਹਾ ਹੈ। ਉਸੇ ਤਰੀਕੇ ਦੇ ਨਾਲ ਕੱਲਾ ਬਾਹਰ ਤਾਂ ਛੱਡ ਦਿਓ, ਪੂਰੇ ਭਾਰਤ ਦਾ ਜੇ ਸੀਨ ਨਾ, ਨਾ ਕੇਵਲ ਭਾਰਤ ਦੇ ਵਿੱਚ, ਪੂਰੇ ਗਲੋਬਲ ਪੈਟਰਨ ਦੇ ਵਿੱਚ ਦੁਨੀਆ 'ਚ ਜਿਹੜਾ ਟਰੰਪਵਾਦ ਹੈ, ਟਰੰਪ ਜਿਹੜਾ ਕਹਿੰਦਾ ਜਦੋਂ ਸਾਡੇ ਬੱਚਿਆਂ ਨੂੰ ਹੱਥਕੜੀ ਲਾ ਕੇ, ਪੈਰਾਂ 'ਚ ਬੇੜੀਆਂ ਪਾ ਕੇ ਇੱਥੇ ਮਾਲ ਡੰਗਰ ਵਾਂਗ ਸੁੱਟ ਜਾਂਦੇ ਨੇ, ਤਾਂ ਇਹ ਹੋਰ ਕੀ ਸਥਿਤੀ ਹੁੰਦੀ ਹੈ? ਉਹਦੇ ਨਾਲ ਮੈਚ ਕਰਦੀ ਸਥਿਤੀ ਹੈ। ਜਦੋਂ ਵੀ ਅਸੀਂ ਗੱਲ ਕਰਦੇ ਹਾਂ ਕਿ ਇਸ ਪੱਧਰ ਦੇ ਉੱਤੇ ਮਾਹੌਲ ਕਿ ਜਿਹੋ ਜਿਹਾ ਬਣ ਰਿਹਾ ਹੈ, ਪਰ ਉਹਨੂੰ ਸਮਝਣ ਦਾ ਜਿਹੜਾ ਸਵਾਲ ਹੈ, ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦੀ ਗੱਲ ਕਰਦੇ ਹਾਂ ਕਿ ਸਿੱਖ ਇੰਸਟੀਚਿਊਸ਼ਨ ਜਿਹੜੀਆਂ ਨੇ ਹੁਣ ਸੰਸਥਾਵਾਂ ਜਿਹੜੀਆਂ ਵੱਡੀਆਂ, ਸਿੱਖ ਸਕਾਲਰ ਨੇ ਜਾਂ ਪੂਰਾ ਭਾਈਚਾਰਾ ਹੈ, ਉਹ ਉਹਨਾਂ ਨੂੰ ਗੁਰਬਾਣੀ ਦੀ ਕਸਵੱਟੀ ਤੇ ਜਵਾਬ ਦੇ ਰਿਹਾ ਜਾਂ ਕਿਸੇ ਹੋਰ ਨਜ਼ਰੀਏ ਚੋਂ ਦੇਖ ਰਿਹਾ?